ਸਾਡਾ ਖੁਆਬ ਸਿਹਤਮੰਦ ਪੰਜਾਬ ਸਲੋਗਨ ਹੇਠ ਪੰਜਾਬ ਸਰਕਾਰ ਨੇ ਲੋਕਾਂ ਨੂੰ ਮਿਆਰੀ ਸਿਹਤ ਸਹੂਲਤਾਂ ਦੇਣ ਲਈ ਅੱਜ ਹਲਕਾ sahnewal ਵਿੱਚ ਮੁਹੱਲਾ ਕਲੀਨਿਕ ਦਾ ਉਦਘਾਟਨ ਹਲਕਾ ਵਿਧਾਇਕ ਹਰਦੀਪ ਸਿੰਘ ਜੀ ਮੁੰਡੀਆਂ ਵੱਲੋਂ ਕੀਤਾ ਗਿਆ ਅਤੇ ਹਲਕਾ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਜੀ ਵੱਲੋਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਅਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕੀਤਾ ਗਿਆ। ਆਓ ਦੇਖਦੇ ਹਾਂ ਇੱਕ ਰਿਪੋਰਟ।
ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰੇ ਪੰਜਾਬ ਦੇ ਵਿੱਚ ਹੋਰ ਹਰ ਹਲਕੇ ਦੇ ਵਿੱਚ ਦੋ ਦੋ ਚਾਰ ਚਾਰ ਮੁਹੱਲਾ ਕਲੀਨਿਕ ਦੇ ਨਵੇਂ ਉਦਘਾਟਨ ਹੋਏ। ਟੋਟਲ 829 ਜਿਹੜੇ ਪੰਜਾਬ ਨੂੰ ਮੁਹੱਲਾ ਕਲੀਨਿਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਇਲੈਕਸ਼ਨਾਂ ਦੇ ਵਿੱਚ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜਿਵੇਂ ਦਿੱਲੀ ਦੇ ਵਿੱਚ ਹਰ ਮੁਹੱਲੇ ਦੇ ਵਿੱਚ ਮੁਹੱਲਾ ਕਲੀਨਿਕ ਹੈ, ਤਾਂ ਉਹ ਪੰਜਾਬ 'ਚ ਸ਼ੁਰੂਆਤ ਹੋ ਚੁੱਕੀ ਹੈ। ਤਕਰੀਬਨ ਪੰਜਾਬ 'ਚ ਹਰ ਜਗ੍ਹਾ ਮੁਹੱਲਾ ਕਲੀਨਿਕ ਬਣ ਚੁੱਕੇ ਆ ਔਰ ਲੋੜ ਪੈਣ ਤੇ ਜਿੱਥੇ ਵੀ ਹੋਰ ਲੋੜ ਪਏਗੀ, ਹਰ ਜਗ੍ਹਾ ਜਿਵੇਂ ਦਿੱਲੀ ਦੀ ਤਰ੍ਹਾਂ ਹੀ ਪੰਜਾਬ ਹਰ ਮੁਹੱਲੇ ਦੇ ਵਿੱਚ ਮੁਹੱਲਾ ਕਲੀਨਿਕ ਹੋਵੇਗਾ। ਇਹ ਮੁਹੱਲਾ ਕਲੀਨਿਕ ਬਹੁਤ ਵਧੀਆ ਬਣ ਰਹੇ ਨੇ, ਜਿੱਥੇ ਹਰ ਇਲਾਜ, ਜਿੱਥੇ ਗਰੀਬ ਪਰਿਵਾਰ ਹਸਪੀਟਲ ਜਾਣ ਤੇ ਡਾਕਟਰ ਤੋਂ ਜਾਣ ਤੋਂ ਡਰਦਾ ਸੀ, ਮੈਡੀਕਲ ਤੋਂ ਸਿਰ ਦਰਦ ਦੀਆਂ ਗੋਲੀਆਂ ਲੈ ਕੇ ਤੇ ਆਪਣਾ ਇਲਾਜ ਕਰਦੇ ਸੀ, ਡਾਕਟਰਾਂ ਕੋਲ ਜਾਣ ਤੋਂ ਡਰਦੇ ਸੀ, ਪਰ ਇਹ ਹੁਣ ਮੁੱਖ ਮੰਤਰੀ ਸਾਹਿਬ ਦੀ ਦੇਣ ਹੈ ਕਿ ਵਧੀਆ ਡਾਕਟਰ, ਜਿੱਥੇ ਸਾਰੇ ਟੈਸਟ ਫ੍ਰੀ ਹੋਣਗੇ, ਜਿੱਥੇ ਇਲਾਜ ਫ੍ਰੀ ਹੋਊਗਾ, ਹਰ ਦਵਾਈ ਮਿਲੂਗੀ। ਸੋ ਤੁਹਾਡੇ ਚੈਨਲ ਰਾਹੀਂ ਮੈਂ ਸਾਰੇ ਹਲਕੇ ਨੂੰ ਬੇਨਤੀ ਕਰਦਾ ਕਿ ਮੁਹੱਲਾ ਕਲੀਨਿਕ 'ਚ ਬਹੁਤ ਲਾਇਕ ਡਾਕਟਰ ਬੈਠੇ ਨੇ, ਪੂਰਾ ਸਟਾਫ ਬੈਠਾ, ਲੈਬੋਰਟਰੀ ਵਾਲੇ ਬਹੁਤ ਵਧੀਆ ਲੈਬੋਰਟਰੀ ਦੇ ਟੈਸਟ ਹੁੰਦੇ ਨੇ। ਸੋ ਬੇਨਤੀ ਹੈ ਕਿ ਕੋਈ ਵੀ ਪ੍ਰੋਬਲਮ ਹੋਵੇ, ਆਪਾਂ ਆਪਣੇ ਨਜਾਇਜ਼ ਪੈਸੇ ਨਾ ਖਰਚੀਏ, ਜਦੋਂ ਸਰਕਾਰ ਤੁਹਾਡੇ ਨਾਲ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੁਹਾਡਾ ਹਰ ਵੇਲੇ ਖਿਆਲ ਰੱਖ ਰਹੇ ਨੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਤੇ ਚੱਲੇ ਹੋਏ ਨੇ, ਤੇ ਆਪਾਂ ਇਸ ਚੀਜ਼ ਦਾ ਫਾਇਦਾ ਉਠਾਈਏ। ਮੁਹੱਲਾ ਕਲੀਨਿਕਾਂ ਦੇ ਵਿੱਚ ਹੀ ਆਪਣਾ ਪਰਮਾਤਮਾ ਕੋਈ ਦੁੱਖ ਨਾ ਲਿਆਵੇ, ਜੇ ਕੋਈ ਦੁੱਖ ਆ ਵੀ ਜਾਂਦਾ ਤੇ ਮੁਹੱਲਾ ਕਲੀਨਿਕ ਜਾਣ ਲੱਗੇ ਡਰੀਏ ਨਾ, ਉੱਥੋਂ ਇਲਾਜ ਆਪਣਾ ਫ੍ਰੀ ਕਰਾਈਏ।
ਪਿਛਲੇ ਸਮੇਂ ਦੇ ਵਿੱਚ ਪਾਵਿਆਂ ਦੇ ਵਿੱਚ ਵੀ ਇੱਕ ਉਦਘਾਟਨ ਕੀਤਾ ਗਿਆ, ਤੁਸੀਂ ਸਰਕਾਰ ਦੱਸਿਆ ਕਿ ਵੀ ਦਾ ਉਸ ਬਾਰੇ ਕੀ ਕਹਿਣਾ?
ਕਿਵੇਂ ਜੀ?
ਪਿਛਲੇ ਸਮੇਂ ਦੇ ਵਿੱਚ ਤੁਸੀਂ ਪਾਵਾਂ ਦੇ ਵਿੱਚ।
ਹਾਂਜੀ, ਭਾਵੇਂ ਮੇਰੇ ਹਲਕੇ ਟੋਟਲ 10 ਮੁਹੱਲਾ ਕਲੀਨਿਕ ਬਣ ਚੁੱਕੇ ਆ ਤੇ ਦੋ ਅੱਜ ਨਵੇਂ ਹੋ ਗਏ। 10-12 ਮੁਹੱਲਾ ਕਲੀਨਿਕ ਇੱਕ ਹਲਕੇ 'ਚ ਬਣ ਗਏ ਤਾਂ ਮਤਲਬ ਤਕਰੀਬਨ ਲੋਕ ਜਿਹੜੇ ਆ, ਜਿਹੜੇ ਗਰੀਬ ਪਰਿਵਾਰ ਲੋਕ ਹੈ, ਮੈਂ ਤੇ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਪੈਸੇ ਕਿਉਂ ਖਰਾਬ ਕਰੀਏ, ਜਦੋਂ ਲਾਇਕ ਡਾਕਟਰ ਬੈਠੇ ਆ ਤੇ ਕੋਈ ਵੀ ਪਰਮਾਤਮਾ ਦੁੱਖ ਨਾ ਲਿਆਵੇ, ਜੇ ਕੋਈ ਦੁੱਖ ਹੁੰਦਾ ਤੇ ਸਾਨੂੰ ਮੁਹੱਲਾ ਕਲੀਨਿਕ ਤੋਂ ਇਲਾਜ ਆਪਣਾ ਕਰਾਉਣਾ ਚਾਹੀਦਾ।
ਅੱਜ sahnewal ਚੌਂਕ 'ਚ ਪਹੁੰਚੇ ਹੋ, sahnewal ਚੌਂਕ ਦੀ ਕਾਫੀ ਸਮੱਸਿਆ ਆ ਰਹੀ ਹੈ, ਜਿਸ ਤਰ੍ਹਾਂ ਗੇਟ ਵੀ ਬਣਿਆ ਹੋਇਆ, ਨਾਲ ਜਿਸ ਤਰ੍ਹਾਂ ਸਕੂਲ ਹੈ, ਸਕੂਲ ਦੇ ਨਾਲ ਹੀ ਇੱਕ ਠੇਕਾ ਵੀ ਖੁੱਲ੍ਹਿਆ ਹੈ ਚੌਂਕ ਦੇ ਵਿੱਚ, ਇਸ ਸਮੱਸਿਆ ਦਾ ਕੋਈ ਹੱਲ ਹੈਗਾ ਜੀ?
ਨਵੀਂ ਮਾਰਚ ਵਿੱਚ ਨਵੀਂ ਹੁਣ ਬੋਲੀ ਹੋਣੀ ਹੈ, ਉਹਦੇ ਵਿੱਚ ਬੰਦ ਕਰਾ ਦਾਂਗੇ।
ਗੇਟ ਨੂੰ ਜਿਹੜਾ ਗੇਟ ਬਣਾਇਆ ਗਿਆ ਸੀ, ਗੇਟ ਨੂੰ ਗੇਟ ਕਾਫੀ ਆ ਚੁੱਕੀ ਆ, ਤੁਸੀਂ ਦੇਖ ਸਕਦੇ ਹੋ।
ਉਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੀ ਨੂੰ ਬੇਨਤੀ ਲਾਤੀ ਹੈ, ਉਹ ਜਲਦੀ ਵਧੀਆ ਜਿਵੇਂ ਪਹਿਲਾਂ ਸੀ ਉੱਦਾਂ ਖੰਡਾ ਬਣ ਕੇ ਤਿਆਰ ਹੋ ਜਾਊ।
ਕੀ ਕਹਿਣਾ ਚਾਹੋਗੇ, ਅੱਜ ਕਲੀਨਿਕ ਦਾ ਉਦਘਾਟਨ ਕੀਤਾ ਗਿਆ?
ਅੱਜ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੇ ਜਿਹੜੇ ਆਪਣੇ ਸਾਡੇ ਸੀਐਮ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕਰਕੇ ਜਿਹੜਾ ਹੈਗਾ ਸੀ ਇੱਕ ਵਧੀਆ ਸੁਗਾਤ ਜਿਹੜੀ ਹੈਗੀ ਲੋਕਾਂ ਨੂੰ ਦਿੱਤੀ ਹੈ ਔਰ sahnewal ਦੇ ਲੋਕਾਂ ਨੂੰ ਮੈਂ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹੈਗਾ ਕਿ ਆਪਣਾ ਇਲਾਜ ਜਿਹੜਾ ਹੈਗਾ ਸੀ ਸਰਕਾਰੀ ਸੰਸਥਾ, ਜਿੱਦਾਂ ਕਿ ਆਮ ਆਦਮੀ ਕਲੀਨਿਕ ਹੈਗਾ ਜਾਂ ਸਰਕਾਰੀ ਸਾਡੇ ਸੀਐਸਸੀ sahnewal ਹੈਗੀ, ਉਹਦੇ ਵਿੱਚ ਆ ਕੇ ਆਪਣਾ ਇਲਾਜ ਕਰਾਉਣ। ਸਰਕਾਰ ਵੱਲੋਂ ਫ੍ਰੀ ਦਵਾਈਆਂ, ਫ੍ਰੀ ਟੈਸਟ, ਫ੍ਰੀ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਦਿੱਤੀ ਜਾ ਰਹੀ ਹੈ। ਆਪਣਾ ਪੂਰੇ ਦਾ ਪੂਰਾ ਜ਼ਿਆਦਾ ਤੋਂ ਜ਼ਿਆਦਾ ਲਾਭ ਲਓ, ਸਰਕਾਰੀ ਜਿਹੜੀ ਮਸ਼ੀਨਰੀ ਰਾਹੀਂ ਜਿਹੜੀ ਸਹੂਲਤ ਦਿੱਤੀ ਜਾਂਦੀ ਹੈ।
ਕਿਸ ਇਸ ਸਰ, ਕਿਉਂਕਿ ਸੀਐਸਸੀ ਵੀ ਜਿਹੜਾ ਹਸਪੀਟਲ ਆ ਬਿਲਕੁਲ ਲਾਗ ਪਾਸ ਦਾ, ਬਿਲਕੁਲ ਚੌਂਕ ਦੇ ਉੱਪਰ ਕਲੀਨਿਕ ਖੋਲ੍ਹਿਆ ਗਿਆ ਵਾ, ਕੀ ਇਸ ਤਰ੍ਹਾਂ ਦੀ ਸਹੂਲਤ ਉੱਥੇ ਅਵੇਲੇਬਲ ਸੀ ਜਿਹੜੀ ਇੱਥੇ ਮਤਲਬ ਕੋਲ ਹੈ?
ਦੇਖੋ, ਉੱਥੇ ਆਪਣੇ ਜਿਹੜੇ ਹੈਗੀ ਆ ਸਾਰੀਆਂ ਸਹੂਲਤਾਂ ਜਿਹੜੀਆਂ ਹੈਗੀਆਂ ਸੀ, ਕਿਉਂਕਿ ਜਨਸੰਖਿਆ ਜ਼ਿਆਦਾ ਹੋਣ ਕਰਕੇ ਕੋਈ ਫਰਕ ਨਹੀਂ ਪੈਣਾ, ਉਹਦੇ ਵਿੱਚ ਲੋਕਾਂ ਨੇ ਹੋਰ ਸਗੋਂ ਵੱਧ ਚੜ੍ਹ ਕੇ ਹਿੱਸਾ ਲੈਣਾ ਹੈਗਾ। ਇਹਦੇ ਵਿੱਚ ਲੋਕੀ ਹੋਰ ਸਗੋਂ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਆਉਣਗੇ ਸਾਡੇ ਕੋਲ, ਸਾਡੀ ਸੀਐਸਸੀ ਨੂੰ ਇਸ ਦਾ ਕੋਈ ਫਰਕ ਨਹੀਂ ਪੈਣਾ। ਉਹਦੇ ਵਿੱਚ ਆਲਰੇਡੀ ਜਿਹੜੀ ਸਾਡੇ ਕੋਲ ਓਪੀਡੀ ਬਹੁਤ ਜ਼ਿਆਦਾ ਵਧੀ ਹੋਈ ਹੈ ਤੇ ਇੱਥੇ ਵੀ ਜੇਕਰ ਵੱਧ ਜਾਏਗੀ ਤੇ ਸਾਨੂੰ ਵੀ ਸਰਕਾਰ ਨੂੰ ਜਿਹੜਾ ਹੈਗਾ ਸੀ ਅੱਛਾ ਲੱਗੇਗਾ ਔਰ ਸਾਨੂੰ ਵੀ ਅੱਛਾ ਲੱਗੇਗਾ ਕਿ ਅਸੀਂ ਸੇਵਾ ਕਰ ਰਹੇ ਲੋਕਾਂ ਦੀ ਜੀ।
ਸਰ, ਕਿਹੜੀ ਕਿਹੜੀ ਅਵੇਲੇਬਲ ਨੇ ਆਪਣੀ ਮਸ਼ੀਨਰੀ ਹੈਗੀ ਹੈ, ਐਕਸਰੇ ਵਗੈਰਾ ਦੀ ਮਸ਼ੀਨ ਵਗੈਰਾ?
ਸਾਰਾ ਕੁਝ ਹੈਗਾ ਜੀ। ਦਵਾਈਆਂ ਸਰਕਾਰ ਨੇ ਜਿਹੜੀਆਂ ਹੈਗੀਆਂ ਸੀ ਫ੍ਰੀ ਆਫ ਕਾਸਟ ਜਿਹੜੀਆਂ ਕਰਤੀਆਂ ਹੋਈਆਂ ਕਿ ਕੋਈ ਵੀ ਦਵਾਈ ਜਿਹੜੀ ਬਾਹਰੋਂ ਨਹੀਂ ਲਿਖੀ ਜਾਏਗੀ ਔਰ ਸਾਰੀਆਂ ਲੋਕਾਂ ਨੂੰ ਫ੍ਰੀ ਮਿਲ ਰਹੀਆਂ। ਐਕਸਰੇ ਫ੍ਰੀ ਹੋ ਰਹੇ ਨੇ, ਅਲਟਰਾਸਾਊਂਡ ਖਾਸ ਕਰਕੇ ਜਦੋਂ ਲੋਕਾਂ ਨੂੰ ਪ੍ਰੋਬਲਮ ਆਉਂਦੀ, ਉਹ ਵੀ ਸਰਕਾਰ ਦੇ ਜਿਹੜੇ ਹੈਗੇ ਉਪਰਾਲੇ ਨਾਲ ਉਹ ਵੀ ਲੋਕਾਂ ਨੂੰ ਜਿਹੜੀ ਫ੍ਰੀ ਦੀ ਸਹੂਲਤ ਜਿਹੜੀ ਦਿੱਤੀ ਗਈ ਹੈ ਜੀ। ਜੀ।